ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ, ਧੰਨ ਬਾਬਾ ਜੀ ਨਾਨਕ ਦੇਵ, ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ। ਸਾਖੀ ਮਿਰਤਕ ਕੋ ਜਿਵਾਲਣਹਾਰ। ਸਵੇਰ ਦੇ 7 ਕੁ ਵਜੇ ਦਾ ਸਮਾਂ ਸੀ। ਬ੍ਰਹਮ ਗਿਆਨੀ ਬਾਬਾ ਜੀ ਆਪਣੇ ਡੇਰੇ ਵਿਖੇ ਸੰਗਤ ਵਿੱਚ ਬਿਰਾਜਮਾਨ ਸਨ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਠ ਹੋ ਰਹੇ ਸਨ। 60-70 ਦੀ ਗਿਣਤੀ ਵਿੱਚ ਸੰਗਤ ਬੈਠੀ ਹੋਈ ਸੀ। ਇੰਨੇ ਨੂੰ ਦੋ ਆਦਮੀ ਅਤੇ ਇੱਕ ਔਰਤ ਬਾਬਾ ਜੀ ਦੇ ਕੋਲ ਆਏ। ਔਰਤ ਨੇ ਇੱਕ ਛੋਟਾ ਜਿਹਾ ਬੱਚਾ ਕੱਪੜਿਆਂ ਵਿੱਚ ਲਪੇਟ ਕੇ ਹਿੱਕ ਨਾਲ ਲਾਇਆ ਹੋਇਆ ਸੀ। ਇਹਨਾਂ ਸਾਰਿਆਂ ਨੇ ਸੰਗਤ ਸਮੇਤ ਬਾਬਾ ਜੀ ਨੂੰ ਨਮਸਕਾਰ ਕੀਤੀ ਤੇ ਬਾਬਾ ਜੀ ਦੇ ਲਾਗੇ ਹੋ ਕੇ ਬੈਠ ਗਏ। 2 ਕੁ ਮਿੰਟ ਪਿੱਛੋਂ ਇਹਨਾਂ ਨੇ ਇਸ ਕੁੱਛੜ ਚੁੱਕੇ ਹੋਏ ਛੋਟੇ ਬੱਚੇ ਨੂੰ ਬਾਬਾ ਜੀ ਦੇ ਅੱਗੇ ਰੱਖ ਦਿੱਤਾ ਤੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ, ਬੱਚਾ ਠੀਕ ਨਹੀਂ ਰਹਿੰਦਾ, ਮਿਹਰ ਕਰ ਦਿਓ, ਬੱਚਾ ਠੀਕ ਹੋ ਜਾਵੇ। ਅੰਤਰਜਾਮੀ ਮਹਾਂਪੁਰਖਾਂ ਨੇ ਨੇਤਰ ਭਰ ਕੇ ਵੇਖਿਆ ਤੇ ਬਚਨ ਕੀਤਾ, ਇਹਦਾ ਇਲਾਜ ਸਾਡੇ ਕੋਲ ਨਹੀਂ ਹੈ। ਹੱਥ ਨਾਲ ਇਸ਼ਾਰਾ ਕੀਤਾ ਕਿ ਜਾਓ, ਪਹਿਰੇ ਲੱਗ ਜਾਓ, ਅਰਥਾਤ ਚਲੇ ਜਾਓ। ਇਹ 1.25 ਕੁ ਮਹੀਨੇ ਦਾ ਬੱਚਾ ਸਰਦਾਰ ਕਰਮ ਸਿੰਘ ਸਪੁੱਤਰ ਸਰਦਾਰ ਸੰਤਾ ਸਿੰਘ ਪਿੰਡ ਬਜ਼ੁਰਗਵਾਲ ਗੁਰਦਾਸਪੁਰ ਦਾ ਪੁੱਤਰ ਸੀ ਅਤੇ ਜਨਮ ਤੋਂ ਹੀ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ। ਲਾਗੇ ਲਾਗੇ ਦੇ ਸਾਰੇ ਡਾਕਟਰਾਂ ਨੇ ਜ਼ੋਰ ਲਾ ਲਿਆ ਸੀ, ਪਰ ਬੱਚਾ ਕਿਤਿਓਂ ਵੀ ਠੀਕ ਨਹੀਂ ਸੀ ਹੋਇਆ। ਕਦੇ ਇਸ ਦਾ ਸਾਹ ਰੁਕ ਜਾਂਦਾ ਸੀ ਅਤੇ ਡੇਲੇ ਪੁੱਠੀਆਂ ਅੱਖਾਂ ਪੁੱਠੀਆਂ ਕਰ ਲੈਂਦਾ ਸੀ, ਰੋਈ ਜਾਂਦਾ ਸੀ। ਕਿਸੇ ਨੂੰ ਵੀ ਉਸ ਬਿਮਾਰੀ ਦਾ ਪਤਾ ਨਹੀਂ ਸੀ ਲੱਗਦਾ। ਕਈ ਸਿਆਣਿਆਂ ਨੇ ਵੀ ਬਥੇਰੇ ਫਾਂਡੇ, ਧਾਗੇ, ਤਵੀਤ ਆਦਿ ਕਰ ਲਏ ਸਨ। ਸੁੱਖਣਾਂ ਵੀ ਬਥੇਰੀਆਂ ਸੁੱਖੀਆਂ ਸਨ, ਪਰ ਇਸ ਨੂੰ ਕਿਤਿਓਂ ਵੀ ਜਰਾ ਮਾਸਾ ਵੀ ਆਰਾਮ ਨਹੀਂ ਸੀ ਆਇਆ। ਅੱਜ ਇਸ ਬੱਚੇ ਦਾ ਸਾਹ ਵੀ ਬੰਦ ਹੋ ਗਿਆ ਸੀ। ਮੌਜੂਦ ਡਾਕਟਰ ਨੇ ਵੀ ਸਿਰ ਫੇਰ ਦਿੱਤਾ ਸੀ ਕਿ ਬੱਚੇ ਦਾ ਸਾਹ ਫਿਰ ਚੱਲ ਪਿਆ। ਪਰਿਵਾਰ ਦੇ ਜੀਆਂ ਨੇ ਇੱਕ ਵਾਰ ਰੋ ਪਿੱਟ ਵੀ ਲਿਆ ਸੀ। ਸਾਰੇ ਪਾਸਿਆਂ ਤੋਂ ਹਾਰ ਹੁੰਬ ਕੇ ਹੁਣ ਇਸ ਬੱਚੇ ਨੂੰ ਬ੍ਰਹਮ ਗਿਆਨੀ ਘੁੰਮਣਾ ਵਾਲਿਆਂ ਜੀ ਦੇ ਕੋਲ ਲੈ ਕੇ ਆ ਗਏ ਸਨ, ਪਰ ਬਾਬਾ ਜੀ ਨੇ ਇਹਨਾਂ ਨੂੰ ਵਾਪਸ ਮੋੜ ਦਿੱਤਾ ਸੀ। ਸਰਦਾਰ ਸੰਤਾ ਸਿੰਘ ਤੇ ਉਸ ਦਾ ਪਰਿਵਾਰ ਟੁੱਟੇ ਹੋਏ ਦਿਲ ਨਾਲ ਲੈ ਕੇ ਵਾਪਸ ਪਿੰਡ ਆ ਗਏ। ਬੱਚੇ ਦੀ ਹਾਲਤ ਵਿਗੜਦੀ ਜਾ ਰਹੀ ਸੀ। ਇਸੇ ਪਿੰਡ ਵਿੱਚ ਬਾਬਾ ਜੀ ਦਾ ਸ਼ਰਧਾਲੂ ਸਰਦਾਰ ਕਰਨੈਲ ਸਿੰਘ ਵੀ ਰਹਿੰਦਾ ਸੀ। 15 ਮਈ 1975 ਨੂੰ ਸਵੇਰੇ 8 ਵਜੇ ਦਾ ਸਮਾਂ ਸੀ। ਸਰਦਾਰ ਕਰਨੈਲ ਸਿੰਘ ਆਪਣੇ ਖੇਤਾਂ ਵਿੱਚ ਹਲ ਵਾਹ ਰਿਹਾ ਸੀ। ਸਰਦਾਰ ਸੰਤਾ ਸਿੰਘ ਤੇ ਸਰਦਾਰ ਕਰਮ ਸਿੰਘ ਉਸ ਕੋਲ ਗਏ ਤੇ ਕਹਿਣ ਲੱਗੇ, ਮੁੰਡਾ ਠੀਕ ਨਹੀਂ ਤੇ ਚੱਲ ਬਾਬਾ ਜੀ ਕੋਲ ਜਾ ਕੇ ਤਰਲਾ ਕਰੀਏ। ਸਰਦਾਰ ਕਰਨੈਲ ਸਿੰਘ ਨੇ ਹਲ ਵਾਹੁਣਾ ਬੰਦ ਕਰ ਦਿੱਤਾ। ਬਲਦਾਂ ਨੂੰ ਹਵੇਲੀ 'ਚ ਬੰਨ੍ਹ ਕੇ ਉਹ ਜਲਦੀ ਜਲਦੀ ਸਰਦਾਰ ਸੰਤਾ ਸਿੰਘ ਦੇ ਘਰ ਗਿਆ। ਸਰਦਾਰ ਸੰਤਾ ਸਿੰਘ ਦੀ ਪਤਨੀ ਨੇ ਕਰਨੈਲ ਸਿੰਘ ਨੂੰ ਤਰਲੇ ਭਰੀ ਆਵਾਜ਼ ਵਿੱਚ ਕਿਹਾ, ਬੀਬਾ ਵੀਰ, ਸਾਡੇ ਨਾਲ ਚੱਲ, ਮੁੰਡਾ ਡਾਢਾ ਤੰਗ ਆ, ਇਸ ਦਾ ਤਾਂ ਸਾਹ ਵੀ ਰੁਕ ਜਾਂਦਾ। ਘੁੰਮਣੀ ਕੱਚੇ ਕੋਠੇ ਵਿੱਚ ਬਾਬਾ ਜੀ ਬੈਠੇ ਹੋਏ ਸਨ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਟੀਕ ਪੋਥੀ ਤੋਂ ਪਾਠ ਪੜ੍ਹਿਆ ਜਾ ਰਿਹਾ ਸੀ। 40 ਕੁ ਦੀ ਗਿਣਤੀ ਵਿੱਚ ਸੰਗਤ ਬੈਠੀ ਹੋਈ ਸੀ। ਸਵੇਰ ਦੇ 10 ਕੁ ਵਜੇ ਦਾ ਸਮਾਂ ਸੀ। ਸਰਦਾਰ ਕਰਨੈਲ ਸਿੰਘ ਸਮੇਤ ਨਵ ਜੰਮੇ ਬਿਮਾਰ ਬੱਚੇ ਦੇ ਬਾਬਾ ਜੀ ਦੇ ਡੇਰੇ ਪਹੁੰਚੇ। ਸਰਦਾਰ ਕਰਨੈਲ ਸਿੰਘ ਨੇ ਬੱਚੇ ਨੂੰ ਬਾਬਾ ਜੀ ਦੇ ਅੱਗੇ ਰੱਖ ਦਿੱਤਾ ਤੇ ਫਿਰ ਬੱਚੇ ਦੀ ਮਾਤਾ ਨੇ ਬਾਬਾ ਜੀ ਦੇ ਲਾਗੇ ਬੈਠ ਕੇ ਬੱਚੇ ਨੂੰ ਗੋਦੀ ਵਿੱਚ ਲਿਆ। ਸਰਦਾਰ ਕਰਨੈਲ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਬੱਚੇ ਨੂੰ ਰਾਜੀ ਕਰ ਦਿਓ। ਬਾਬਾ ਜੀ ਨੇ ਉਸ ਨੂੰ ਆਪਣੇ ਲਾਗੇ ਬਿਠਾ ਲਿਆ ਤੇ ਬਚਨ ਕੀਤਾ, ਵੇਖੀਂ ਕਿਤੇ ਇਸ ਜ਼ਿੰਮੇਵਾਰੀ ਵਿੱਚ ਨਾ ਆ ਜਾਵੀਂ, ਇਹਨਾਂ ਦੇ ਭਾਗਾਂ ਵਿੱਚ ਇਹ ਵੇਲ ਸੁੱਕ ਗਈ ਆ, ਕਿਤੇ ਹਾਂ ਨਾ ਕਰ ਦੇਵੀਂ। ਸਰਦਾਰ ਕਰਨੈਲ ਸਿੰਘ ਨੇ ਸਰਦਾਰ ਸੰਤਾ ਸਿੰਘ ਤੇ ਉਸ ਦੇ ਨਾਲ ਆਏ ਲਾਗੇ ਬੈਠੇ ਸਾਰੇ ਪਰਿਵਾਰ ਵੱਲ ਵੇਖਿਆ। ਬਾਬਾ ਜੀ ਦਾ ਬਚਨ ਸੁਣ ਕੇ ਸਾਰਿਆਂ ਨੇ ਧੌਣਾਂ ਨੀਵੀਆਂ ਕਰ ਲਈਆਂ। ਸੰਗਤ ਵਿੱਚ ਚੁੱਪ ਵਰਤ ਗਈ। ਬੱਚੇ ਦੇ ਮਾਤਾ-ਪਿਤਾ ਅੱਖਾਂ ਵਿੱਚ ਅੱਥਰੂ ਕੇਰਨ ਲੱਗ ਪਏ। ਪਲਕ ਮਗਰੋਂ ਬਾਬਾ ਜੀ ਨੇ ਕਰਨੈਲ ਸਿੰਘ ਨੂੰ ਆਖਿਆ, ਇਹਨਾਂ ਨੂੰ ਪੁੱਛ, ਬੱਚਾ ਹੋਰ ਕਿਸੇ ਨੂੰ ਦੇ ਦੇਣਗੇ? ਸਰਦਾਰ ਕਰਨੈਲ ਸਿੰਘ ਨੇ ਉਹਨਾਂ ਨੂੰ ਇਸ ਬਾਰੇ ਪੁੱਛਿਆ। ਬਾਬਾ ਜੀ ਬਚਨ ਕਰਦੇ ਹਨ ਕਿ ਤੁਹਾਡੇ ਭਾਗਾਂ ਵਿੱਚ ਹੁਣ ਇਹ ਵੇਲ ਸੁੱਕ ਗਈ ਹੈ ਤੇ ਬੱਚਾ ਕਿਸੇ ਹੋਰ ਨੂੰ ਦੇ ਦਿਓਗੇ? ਸੁਣ ਕੇ ਸਰਦਾਰ ਸੰਤਾ ਸਿੰਘ ਦੀਆਂ ਭੁੱਬਾਂ ਨਿਕਲ ਗਈਆਂ, ਖੂਬ ਰੋਇਆ। ਸਰਦਾਰ ਸੰਤਾ ਸਿੰਘ ਕਹਿਣ ਲੱਗਾ, ਬੱਚਾ 10 ਸਾਲਾਂ ਦਾ ਜਦੋਂ ਹੋ ਜਾਊਗਾ, ਉਦੋਂ ਜਿਸ ਨੂੰ ਬਾਬਾ ਜੀ ਕਹਿਣਗੇ ਉਸੇ ਨੂੰ ਹੀ ਦੇ ਦੇਵਾਂਗੇ। ਬਾਬਾ ਜੀ ਨੇ ਬਚਨ ਕੀਤਾ, ਇਹਨੇ ਨਹੀਂ ਦੇਣਾ ਕਰਨੈਲ ਸਿਆਂ, ਇਹਨੇ ਨਹੀਂ ਦੇਣਾ। ਇਹਨਾਂ ਨੂੰ ਇੱਕ ਵਾਰੀ ਫਿਰ ਪੁੱਛ ਲੈ, ਬੱਚੇ ਨੇ ਨਹੀਂ ਜੇ ਬਚਣਾ, ਬੱਚਾ ਇਹਨਾਂ ਦੇ ਭਾਗਾਂ ਵਿੱਚ ਹੁਣ ਹੈ ਨਹੀਂ। ਮਿੱਟੀ ਹੇਠਾਂ ਵੀ ਇਹਨਾਂ ਨੇ ਦੱਬਣਾ ਹੀ ਹੈ। ਜੇਕਰ ਇਹਨਾਂ ਦੀ ਮਰਜ਼ੀ ਹੋਵੇ ਤਾਂ ਏਦਾਂ ਹੀ ਵੱਲ ਫਿਰ ਹਰੀ ਹੋ ਜਾਵੇ। ਬੱਚੇ ਦੀ ਮਾਂ, ਸੰਤਾ ਸਿੰਘ ਦੀ ਨੂੰਹ, ਨੇ ਬੱਚੇ ਦੇ ਮੂੰਹ ਵੱਲ ਵੇਖਿਆ, ਅੱਖਾਂ ਵਿੱਚ ਅੱਥਰੂ ਤੇ ਭਰੇ ਹੋਏ ਮਨ ਨਾਲ ਬੋਲੀ, ਬਾਬਾ ਜੀ, ਜੇਕਰ ਸਾਡੇ ਕਰਮਾਂ ਵਿੱਚ ਇਸ ਦਾ ਲੈਣਾ ਦੇਣਾ ਨਹੀਂ ਹੈ ਤਾਂ ਜਿਸ ਨੂੰ ਤੁਹਾਡੀ ਮਰਜ਼ੀ ਹੈ ਦੇ ਦਿਓ, ਬੱਚਾ ਬਚ ਜਾਵੇ। ਕਦੇ ਨਾ ਕਦੀ ਤਾਂ ਮੈਂ ਇਸ ਦੇ ਮੱਥੇ ਲੱਗ ਜਾਇਆ ਕਰਾਂਗੀ। ਸਾਰਿਆਂ ਨੇ ਹਾਂ ਵਿੱਚ ਸਿਰ ਝੁਕਾ ਦਿੱਤਾ। ਬ੍ਰਹਮ ਗਿਆਨੀ ਬਾਬਾ ਜੀ ਘੁੰਮਣਾ ਵਾਲਿਆਂ ਨੇ ਸਰਦਾਰ ਕਰਨੈਲ ਸਿੰਘ ਨੂੰ ਕਿਹਾ, ਇਹਨਾਂ ਕੋਲੋਂ ਬੱਚਾ ਲੈ ਕੇ ਜਾ ਦੇ ਆ। ਬਾਬਾ ਜੀ, ਕਿਸ ਨੂੰ ਦੇ ਆਵਾਂ? ਕਰਨੈਲ ਸਿੰਘ ਨੇ ਪੁੱਛਿਆ। ਬਾਬਾ ਜੀ ਨੇ ਕਿਹਾ, ਕੋਟ ਸੰਤੋਖ ਰਾਏ ਦੀ ਔਰਤ ਹੈ, ਪਿੰਡ ਮਸਾਣੀ ਵਿਆਹੀ ਹੋਈ ਹੈ। ਸਰਦਾਰ ਦਾ ਨਾਮ ਅਜੀਤ ਸਿੰਘ ਹੈ। 30 ਸਾਲ ਦੀ ਹੋ ਗਈ ਹੈ, ਰੋਜ਼-ਰੋਜ਼ ਭੁਝੰਗੀ ਮੰਗਦੀ ਆ। ਨਹਿਰੋਂ ਪਾਰ ਪਿੰਡ ਮਸਾਣੀ ਜਾ ਤੇ ਉਹਨਾਂ ਦੇ ਘਰ ਪੁੱਛ ਕੇ ਉਸ ਨੂੰ ਬੱਚਾ ਦੇ ਆ। ਬਾਬਾ ਨਾਨਕ ਜੀ ਇਸੇ ਨੂੰ ਹਰਾ ਭਰਾ ਕਰ ਦੇਣਗੇ।
ਕਰਨੈਲ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਬੱਚੇ ਨੂੰ ਆਪਣੇ ਹੱਥੀਂ ਦਿਓ, ਜਿਹਨੂੰ ਵੀ ਦੇਣਾ ਹੈ। ਅੱਜ ਤਾਂ ਬੱਚਾ ਇਸ ਤਰ੍ਹਾਂ ਬਿਮਾਰ ਹੈ ਤੇ ਇਹਨਾਂ ਨੇ ਹਾਂ ਕਰ ਦਿੱਤੀ ਹੈ, ਕੱਲ੍ਹ ਨੂੰ ਠੀਕ ਹੋ ਗਿਆ ਤਾਂ ਇਹਨਾਂ ਨੇ ਮੈਨੂੰ ਕਹਿਣਾ ਹੈ ਸਾਡਾ ਮੁੰਡਾ ਦੇ, ਤੇ ਫਿਰ ਮੈਂ ਇਹਨਾਂ ਨੂੰ ਕਿੱਥੋਂ ਦੇਵਾਂਗਾ? ਕਿਰਪਾ ਕਰਕੇ ਜਿਸ ਨੂੰ ਵੀ ਦੇਣਾ ਹੈ ਆਪਣੇ ਹੱਥੀਂ ਬੱਚਾ ਦਿਓ। ਬਾਬਾ ਜੀ ਨੇ ਕਿਹਾ, ਅੱਛਾ, ਇਹ ਇੱਥੇ ਹੀ ਬਹਿੰਦੇ ਆ, ਤੂੰ ਛੇਤੀ ਛੇਤੀ ਜਾ ਤੇ ਉਹਨਾਂ ਨੂੰ ਜਾ ਕੇ ਸਾਡਾ ਸੁਨੇਹਾ ਦੇ ਤੇ ਆਖ ਤੁਹਾਨੂੰ ਬਾਬਾ ਸੱਦਦਾ ਹੈ, ਡੇਰੇ ਆਓ। ਪ੍ਰਗਟ ਸਿੰਘ ਨੂੰ ਨਾਲ ਲੈ ਕੇ ਸਰਦਾਰ ਕਰਨੈਲ ਸਿੰਘ ਪਿੰਡ ਮਸਾਣੀ ਵਿਖੇ ਗਿਆ। ਘਰ ਲੱਭ ਕੇ ਉਹਨਾਂ ਨੂੰ ਬਾਬਾ ਜੀ ਦਾ ਸੁਨੇਹਾ ਦਿੱਤਾ। ਉਹ 10-12 ਜੀਆਂ ਦਾ ਪਰਿਵਾਰ ਸੀ। ਸਾਈਕਲ ਉੱਤੇ ਚੜ੍ਹ ਕੇ ਘੁੰਮਣੀ ਬਾਬਾ ਜੀ ਦੇ ਕੋਲ ਆਣ ਹਾਜ਼ਰ ਹੋਏ। ਬਾਬਾ ਜੀ ਦੇ ਹੁਕਮ ਅਨੁਸਾਰ ਦੋਵੇਂ ਔਰਤਾਂ, ਬੱਚੇ ਦੀ ਜਨਮ ਮਾਤਾ ਤੇ ਨਵੀਂ ਮਾਤਾ ਨੂੰ ਲਾਗੋ ਲਾਗੀ ਬਿਠਾ ਦਿੱਤਾ ਗਿਆ। ਬਾਬਾ ਜੀ ਨੇ ਸੰਤਾ ਸਿੰਘ ਤੇ ਉਸ ਦੇ ਪਰਿਵਾਰ ਵਾਲਿਆਂ ਤੋਂ ਫਿਰ ਪੁੱਛਿਆ, ਕਿਉਂ ਭਈ, ਰਜ਼ਾਮੰਦ ਹੋ? ਹਾਂਜੀ, ਰਜ਼ਾਮੰਦ ਹਾਂ, ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ। ਤਾਂ ਫਿਰ ਬਾਬਾ ਜੀ ਨੇ ਬੱਚੇ ਦੀ ਜਨਮ ਮਾਤਾ ਨੂੰ ਆਖਿਆ ਕਿ ਉਹ ਵਾਹਿਗੁਰੂ ਬੋਲ ਕੇ ਬੱਚੇ ਨੂੰ ਦੂਸਰੀ ਔਰਤ ਦੀ ਖਾਲੀ ਝੋਲੀ ਵਿੱਚ ਪਾ ਦੇਵੇ। ਉਸ ਨੇ ਉਸੇ ਤਰ੍ਹਾਂ ਹੀ ਕੀਤਾ। ਬਾਬਾ ਜੀ ਨੇ ਬੱਚੇ ਦੀ ਮਾਤਾ ਨੂੰ ਬਚਨ ਕੀਤਾ, ਜਾ, ਆਪਣੇ ਪਹਿਲੇ ਦੋਵਾਂ ਮੁੰਡਿਆਂ ਦੀ ਸੇਵਾ ਕਰ, ਇਸ ਮੁੰਡੇ ਦੇ ਵੰਡੇ ਦਾ ਤੈਨੂੰ ਗੁਰੂ ਨਾਨਕ ਪਾਤਸ਼ਾਹ ਇੱਕ ਹੋਰ ਦੇ ਦੇਣਗੇ। ਦਿਲ ਵਿੱਚ ਘਊ ਮਾਊ ਨਹੀਂ ਕਰਨਾ, ਦਿਲ ਵੱਡਾ ਕਰਕੇ ਘਰ ਨੂੰ ਜਾਇਓ ਤੇ ਇਸ ਬੱਚੇ ਨੂੰ ਹੁਣ ਤੂੰ ਮਿਲੀਂ ਨਾ ਤੇ ਨਾ ਹੀ ਇਸ ਦਾ ਮੋਹ ਰੱਖੀਂ। ਸਰਦਾਰ ਸੰਤਾ ਸਿੰਘ ਤੇ ਉਸ ਦਾ ਪਰਿਵਾਰ ਆਪਣੇ ਪਿੰਡ ਵਾਪਸ ਬਜ਼ੁਰਗਵਾਲ ਪਰਤ ਆਏ। ਪਿੰਡ ਮਸਾਣੇ ਦੀ ਸੰਗਤ ਅਤੇ ਉਹ ਔਰਤ ਮਹਿੰਦਰ ਕੌਰ ਬੱਚੇ ਨੂੰ ਗੋਦੀ ਵਿੱਚ ਲੈ ਕੇ ਅਤਿ ਪ੍ਰਸੰਨ ਹੋਏ। ਬਾਬਾ ਜੀ ਨੇ ਸੇਵਾਦਾਰਾਂ ਨੂੰ ਬਚਨ ਕੀਤਾ ਕਿ ਇੱਕ ਇੱਕ ਪ੍ਰਸ਼ਾਦਾ ਤੇ ਇੱਕ ਇੱਕ ਬਾਟਾ ਲੱਸੀ ਦਾ ਸਭ ਨੂੰ ਛਕਾਓ। ਲੱਸੀ ਦੀਆਂ ਬੂੰਦਾਂ ਬੱਚੇ ਦੇ ਮੂੰਹ ਵਿੱਚ ਪਾਈਆਂ। ਬੱਚੇ ਨੇ ਅੱਖਾਂ ਖੋਲ੍ਹ ਲਈਆਂ ਤੇ ਚਿਹਰੇ ਤੇ ਮੁਸਕਰਾਹਟ ਪਰਤ ਆਈ। ਹੌਲੀ-ਹੌਲੀ ਉਹ ਬੱਚਾ ਬਿਲਕੁਲ ਤੰਦਰੁਸਤ ਹੋ ਗਿਆ। ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲਿਆਂ ਦੀ ਨਾਮ ਬਾਣੀ ਦੀ ਕਮਾਈ ਸਦਕਾ ਬੱਚੇ ਨੂੰ ਨਵੀਂ ਜ਼ਿੰਦਗੀ ਮਿਲ ਗਈ। ਬੱਚੇ ਦਾ ਨਾਮ ਮਾਪਿਆਂ ਨੇ ਬੂਟਾ ਸਿੰਘ ਰੱਖਿਆ ਤੇ ਇਹੀ ਬੱਚਾ ਹੁਣ ਭਾਰਤੀ ਫੌਜ ਵਿੱਚ 8 ਸਿੱਖ ਰੈਜੀਮੈਂਟ 'ਚ ਭਰਤੀ ਹੋ ਕੇ ਦੇਸ਼ ਦੀ ਸਰਹੱਦਾਂ ਤੇ ਸੇਵਾ ਕਰ ਰਿਹਾ ਹੈ। ਧੰਨ ਹਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਧੰਨ ਹਨ ਉਹਨਾਂ ਦੇ ਸਿੱਖ। ਅਕਾਲ ਪੁਰਖ ਜੀ ਆਪਣੇ ਪਿਆਰਿਆਂ ਦੀ ਆਪ ਪੈਜ ਰੱਖਦੇ ਹਨ ਤੇ ਉਹਨਾਂ ਨੂੰ ਸਦਾ ਹੀ ਮਾਣ ਬਖਸ਼ਦੇ ਹਨ। ਪ੍ਰਭੂ ਭਗਤਾਂ ਦਾ ਬੋਲਿਆ ਪਰਮਾਤਮਾ ਦੀ ਦਰਗਾਹ ਵਿੱਚ ਸਦਾ ਪ੍ਰਵਾਨ ਹੁੰਦਾ ਹੈ, ਕਿਉਂਕਿ ਪ੍ਰਭੂ ਦੇ ਸੇਵਕ ਜਨ ਪ੍ਰਭੂ ਨੂੰ ਸਿਮਰ ਕੇ ਪ੍ਰਭੂ ਵਿੱਚ ਇੱਕ ਮਿੱਕ ਹੋ ਗਏ ਹੁੰਦੇ ਹਨ। ਧੰਨ ਹਨ ਬ੍ਰਹਮ ਗਿਆਨੀ ਬਾਬਾ ਜੀ ਘੁੰਮਣਾ ਵਾਲੇ ਤੇ ਧੰਨ ਹੈ ਉਹਨਾਂ ਦੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।